ਜਿਹੜੇ ਚੁਰੰਜਾ ਦਿਨ ਡੱਲੇਵਾਲ ਸਾਹਿਬ ਨੇ ਕੱਟੇ ਨੇ, ਉਹ ਆਪਾਂ ਨੂੰ ਪਤਾ ਹੈ। ਮਾੜੀ ਜਿਹੀ ਰਾਹਤ ਮਿਲੀ ਉਹਨਾਂ ਨੂੰ ਜਿਹੜਾ ਮੈਡੀਕਲ ਐਡ ਲੈਤੀ ਆ, ਉਹਦੇ ਵਿੱਚੋਂ ਮਾੜਾ ਜਿਹਾ ਜਿਹੜੀ ਉਹਨਾਂ ਦੀ ਬੋਲਣ ਦੀ ਸ਼ਕਤੀ ਵਧੀ ਅੱਗੇ ਨਾਲੋਂ। ਤਾਂ ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਸਾਰੀ ਤਸਵੀਰ ਮੋਰਚੇ ਦੀ ਉਹਨਾਂ ਦੇ ਦਿਮਾਗ 'ਚ ਹੀ ਪਈ ਹੈ। ਤਾਂ ਉਹਨਾਂ ਦੀ ਇੱਛਾ ਸੀਗੀ ਕਿ ਆਪਣਾ ਅਖੰਡ ਪਾਠ ਪ੍ਰਕਾਸ਼ ਕਰਵਾਇਆ ਜਾਵੇ ਸ਼ੁਕਰਾਨੇ ਵਜੋਂ।
ਖਨੌਰੀ ਬਾਰਡਰ ਤੋਂ ਜੁੜੇ ਹਾਂ ਤੁਹਾਡੇ ਨਾਲ ਇੱਕ ਵਾਰ ਫਿਰ ਤੇ ਚੌਂਹਠਵਾਂ ਦਿਨ ਹੋ ਚੁੱਕਾ ਜਗਜੀਤ ਸਿੰਘ ਡੱਲੇਵਾਲ ਦੇ ਅਮਰ ਅਨਸ਼ਨ ਨੂੰ। ਮਰਨ ਵਰਤ ਲਗਾਤਾਰ ਜਾਰੀ ਹੈ। ਕਾਕਾ ਸਿੰਘ ਕੋਟੜਾ ਜੁੜੇ ਨੇ, ਗੱਲਬਾਤ ਕਰਦੇ ਹਾਂ। ਜਗਜੀਤ ਸਿੰਘ ਡੱਲੇਵਾਲ ਨੇ ਅੱਜ ਮੀਡੀਆ ਨੂੰ ਸੰਬੋਧਨ ਕੀਤਾ, ਬੀਤੇ ਕੱਲ੍ਹ ਵੀ ਕੀਤਾ। ਛੱਬੀ ਜਨਵਰੀ ਨੂੰ ਲੈ ਕੇ ਵੀ ਉਹਨਾਂ ਸਮੁੱਚੇ ਦੇਸ਼ ਦੇ ਉਹਨਾਂ ਕਿਸਾਨਾਂ ਦਾ ਧੰਨਵਾਦ ਕੀਤਾ ਜਿਹੜੇ ਸੜਕਾਂ ਉੱਤੇ ਆਪਣੇ ਟਰੈਕਟਰ ਲੈ ਕੇ ਬਾਹਰ ਨਿਕਲੇ ਸੀ। ਤਾਂ ਅੱਜ ਉਹਨਾਂ ਨੇ ਇੱਕ ਅਹਿਮ ਐਲਾਨ ਕੀਤਾ। ਕਾਕਾ ਸਿੰਘ ਕੋਟੜਾ ਕੋਲੋਂ ਹੀ ਜਾਣਕਾਰੀ ਹਾਸਲ ਕਰਾਂਗੇ। ਕਾਕਾ ਸਿੰਘ ਜੀ, ਅੱਜ ਜਗਜੀਤ ਸਿੰਘ ਡੱਲੇਵਾਲ ਮੀਡੀਆ ਨੂੰ ਮੁਖਾਤਬ ਹੋਏ ਨੇ, ਕੀ ਕੀ ਐਲਾਨ ਜਿਹੜੇ ਨੇ ਉਹ ਕੀਤੇ ਗਏ?
ਨਹੀਂ ਵੇਖੋ, ਜਿਹੜੇ ਚੁਰੰਜਾ ਦਿਨ ਡੱਲੇਵਾਲ ਸਾਹਿਬ ਨੇ ਕੱਟੇ ਨੇ, ਉਹ ਆਪਾਂ ਨੂੰ ਪਤਾ ਹੈ। ਮਾੜੀ ਜਿਹੀ ਰਾਹਤ ਮਿਲੀ ਉਹਨਾਂ ਨੂੰ ਜਿਹੜਾ ਮੈਡੀਕਲ ਐਡ ਲੈਤੀ ਆ, ਉਹਦੇ ਵਿੱਚੋਂ ਮਾੜਾ ਜਿਹਾ ਜਿਹੜੀ ਉਹਨਾਂ ਦੀ ਬੋਲਣ ਦੀ ਸ਼ਕਤੀ ਵਧੀ ਅੱਗੇ ਨਾਲੋਂ। ਤਾਂ ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਸਾਰੀ ਤਸਵੀਰ ਮੋਰਚੇ ਦੀ ਉਹਨਾਂ ਦੇ ਦਿਮਾਗ 'ਚ ਹੀ ਪਈ ਹੈ। ਤਾਂ ਉਹਨਾਂ ਨੂੰ ਉਹਨੇ ਸਾਰਾ ਕੁਛ ਵੇਖਦੇ ਹੋਏ ਤਾਂ ਉਹਨਾਂ ਦੀ ਇੱਛਾ ਸੀਗੀ ਕਿ ਆਪਣਾ ਅਖੰਡ ਪਾਠ ਪ੍ਰਕਾਸ਼ ਕਰਵਾਇਆ ਜਾਵੇ ਸ਼ੁਕਰਾਨੇ ਵਜੋਂ। ਵੀ ਜਿੰਨੀ ਕੁ ਰਾਹਤ ਆ ਉਹ ਇਹੀ ਨਹੀਂ ਉਹਨੇ ਕਦੇ ਵੀ ਕਹੀ ਉਹਨੇ ਜ਼ਬਾਨ ਵੀ ਮੈਂ ਕਰ ਰਿਹਾ ਜਾਂ ਹੋਰ ਕਰ ਰਿਹਾ ਜਾਂ ਕੁਛ ਕਰ ਰਿਹਾ, ਉਹਨੇ ਕਰ ਰਿਹਾ ਜੋ ਪਰਮਾਤਮਾ ਹੀ ਕਰ ਰਿਹਾ, ਜੋ ਮਹਾਰਾਜ ਦੀ ਮਿਹਰ ਆ ਉਹੀ ਕਰਵਾ ਰਿਹਾ। ਉਹਦੇ ਤਹਿਤ ਅੱਜ ਉਹਨਾਂ ਨੇ ਮੀਡੀਆ 'ਤੇ ਇਸੇ ਕਰਕੇ ਬੋਲੇ ਆ ਕਿ ਜਿਹੜਾ ਸਾਡਾ ਅਖੰਡ ਪਾਠ ਪ੍ਰਕਾਸ਼ ਕਰਾਇਆ ਗਿਆ ਤਾਂ ਇਹਨਾਂ ਦਾ ਤੀਹ ਨੂੰ ਭੋਗ ਪਾਏ ਜਾਣਗੇ। ਨਾਲ ਦੀ ਨਾਲ ਜਿਹੜਾ ਕੱਲ੍ਹ ਪੂਰੇ ਭਾਰਤ ਦੇ ਵਿੱਚ ਛੱਬੀ ਜਨਵਰੀ ਨੂੰ ਪਰਸੋਂ ਟਰੈਕਟਰ ਘਰਾਂ ਚੋਂ ਕੱਢ ਕੇ ਸੜਕਾਂ 'ਤੇ ਲੈ ਕੇ ਆਉਂਦੇ ਨੇ, ਉਹਨਾਂ ਦੀ ਜਦੋਂ ਰਿਪੋਰਟਾਂ ਮਿਲੀਆਂ ਡੱਲੇਵਾਲ ਸਾਹਿਬ ਨੂੰ, ਕੱਲੀ ਕੱਲੀ ਸਟੇਟ ਦਾ ਉਹਨੇ ਪੁੱਛਿਆ ਸਾਥੋਂ ਬਈ ਹਰਿਆਣੇ 'ਚ ਕਿਹੋ ਜਿਹਾ ਹੋਇਆ, ਰਾਜਸਥਾਨ ਕਿਹਾ, ਮੱਧ ਪ੍ਰਦੇਸ਼, ਕਰਨਾਟਕਾ, ਤਾਮਿਲਨਾਡੂ। ਤਾਮਿਲਨਾਡੂ ਨੇ ਤਾਂ ਰਿਕਾਰਡ ਹੀ ਤੋੜਿਆ। ਜਿਹੜੀ ਸਰਕਾਰ ਇਹ ਕਹਿੰਦੀ ਸੀ ਵੀ ਇਹ ਤਾਂ ਇਕੱਲੇ ਪੰਜਾਬੀਆਂ ਦਾ ਧਰਨਾ ਹੈ, ਇਹ ਤਾਂ ਮਾੜਾ ਮੋਟਾ ਨਾਲ ਹਰਿਆਣੇ ਦਾ ਹਿੱਸਾ ਹੈ, ਜਿੰਨਾ ਜ਼ਬਰਦਸਤ ਤਾਮਿਲਨਾਡੂ ਦੇ ਕਿਸਾਨਾਂ ਨੇ ਟਰੈਕਟਰ ਕੱਢ ਕੇ ਮਾਰਚ ਕੀਤੇ ਹੈ। ਦੂਜਾ ਆਪਣੇ ਕਰਨਾਟਕਾ, ਕਰਨਾਟਕਾ ਨੇ ਮਹਾਰਾਸ਼ਟਰ ਦੇ ਵਿੱਚ ਉਹ ਸਟੇਟਾਂ ਇੱਕ ਵੀ ਸਟੇਟ ਨਹੀਂ ਰਹੀ ਜਿੱਥੇ ਟਰੈਕਟਰ ਮਾਰਚ ਨਹੀਂ ਹੋਇਆ। ਜਿਹਦਾ ਮਤਲਬ ਪੂਰੇ ਦੇਸ਼ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਭਾਵੇਂ ਤਕਲੀਫ ਆ ਰਹੀ, ਅੱਜ ਚੌਂਹਠਵਾਂ ਦਿਨ ਹੋ ਗਿਆ। ਚੌਂਹਠ ਦਿਨਾਂ ਦੇ ਵਿੱਚ ਪੂਰੇ ਭਾਰਤ ਨੂੰ ਜੋੜਨਾ ਕਿ ਐਮ ਐਸ ਪੀ ਗਰੰਟੀ ਕਾਨੂੰਨ ਤੋਂ ਬਗੈਰ ਜ਼ਮੀਨਾਂ ਨਹੀਂ ਬਚਣੀਆਂ, ਸਵਾਮੀਨਾਥਨ ਦੀ ਰਿਪੋਰਟ ਲਾਗੂ ਤੋਂ ਹੁਣ ਕਿਸਾਨਾਂ ਤੋਂ ਕਰਜ਼ੇ ਤੋਂ ਮੁਕਤ ਨਹੀਂ ਹੋਇਆ ਜਾਣਾ, ਤਾਂ ਕਰਜ਼ੇ ਤੋਂ ਮੁਕਤ ਤੋਂ ਬਗੈਰ ਸਾਡੇ ਪਰਿਵਾਰ ਨਹੀਂ ਬਚਣੇ। ਇਹ ਸਾਰਾ ਕੁਝ ਡੱਲੇਵਾਲ ਨੇ ਬੜੇ ਤਜਰਬੇ ਤੋਂ ਦਿਮਾਗ ਦੇ ਵਿੱਚ ਫਿੱਟ ਕੀਤਾ ਹੋਇਆ, ਭਾਫਿਆ ਉਹਨਾਂ ਨੇ ਕਿ ਮਰਨ ਤੋਂ ਬਗੈਰ ਜੇ ਕਦ ਅੱਧੇ ਆਗੂ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਇਦੋਂ ਸੁਖਾਲੀ ਮੌਤ ਨਹੀਂ ਹੋਣੀ। ਤਾਂ ਉਹ ਸਾਰਾ ਕੁਛ ਉਹਨਾਂ ਦੇ ਦਿਮਾਗ ਦੇ ਵਿੱਚ ਪਿਆ, ਲੜ ਰਿਹਾ। ਮੈਨੂੰ ਲੱਗਦਾ ਪੂਰੇ ਭਾਰਤ ਦੇ ਲੋਕਾਂ ਨੇ ਵੀ ਚੰਗੀ ਤਰ੍ਹਾਂ ਇਹ ਗੱਲ ਸਮਝ ਲਈ ਕਿ ਜਦੋਂ ਆਗੂਆਂ ਦੀ ਗੱਲ ਆਉਂਦੀ ਹੈ ਜਾਂ ਲੀਡਰਾਂ ਦੀ ਗੱਲ ਆਉਂਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਵਾਕ ਕਿਤਾਬ ਚੱਕਿਆ ਕਰਨਗੇ ਤਾਂ ਡੱਲੇਵਾਲ ਸਾਹਿਬ ਦਾ ਨਾਂ ਆਇਆ ਕਰੂਗਾ। ਆਪਾਂ ਅਸੀਂ ਆਪਾਂ ਉਸ ਹਾਲਾਤਾਂ ਦੇ ਵਿੱਚੋਂ ਵੇਖੇ ਨਹੀਂ, ਜਦੋਂ ਪੁਰਾਣੇ ਇਤਿਹਾਸ ਦੇ ਵਿੱਚੋਂ ਦੇਖਦੇ ਹਾਂ ਫਲਾਨੇ ਗੁਰੂ ਨੇ ਕੁਛ ਕੀਤਾ, ਫਲਾਨੇ ਸੂਰਮੇ ਨੇ ਕੁਛ ਕੀਤਾ, ਫਲਾਨਾ ਮਹਾਂਪੁਰਸ਼ ਨੇ ਕੁਛ ਕੀਤਾ, ਫਲਾਨੇ ਨੇ ਕੁਛ ਕੀਤਾ। ਚਾਹੇ ਦੇਸ਼ ਦੀ ਗੱਲ ਹੀ ਹੋਵੇ ਤਾਂ ਲੰਮੀ ਨਹੀਂ, ਦੇਸ਼ ਆਜ਼ਾਦ ਦੇ ਵਿੱਚ ਕਿਹਨੇ ਕੁਰਬਾਨੀਆਂ ਦਿੱਤੀਆਂ, ਭਗਤ ਸਿੰਘ ਵਰਗਿਆਂ ਦੇ ਨਾਂ ਆਉਂਦੇ ਨੇ। ਜਦੋਂ ਉੱਥੋਂ ਪੜ੍ਹਦੇ ਹਾਂ ਤਾਂ ਜਦੋਂ ਕਿਸੇ ਕਿਸਾਨ ਆਗੂ ਦੀ ਕਿਤਾਬ ਚੱਕੀ ਜਾਇਆ ਕਰੂਗੀ, ਉੱਥੇ ਡੱਲੇਵਾਲ ਸਾਹਿਬ ਦਾ ਨਾਂ ਆਇਆ ਕਰੂਗਾ ਕਿ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣ ਲਈ ਕਿੰਨਾ ਕੁਛ ਬਣਿਆ। ਮੈਂ ਕਹਿੰਦਾ ਵੀ ਪਹਿਲੇ ਹੀ ਹਜੇ ਆਪਣਾ ਵਿਧਾਨ ਮਿਲਿਆ ਆਪਾਂ ਨੂੰ ਪੂਰੇ ਭਾਰਤ ਦਾ, ਛੱਬੀ ਤਰੀਕ ਨੂੰ ਦਿਨ ਮਨਾ ਕੇ ਹਟੇ ਹਾਂ, ਪਰ ਉਹਦੇ ਵਿਧਾਨ ਦੇ ਵਿੱਚ ਜਿਹੜੀਆਂ ਮੰਗਾਂ ਲਿਖੀਆਂ ਗਈਆਂ, ਲਿਖਾਈਆਂ ਗਈਆਂ ਡਾਕਟਰ ਅੰਬੇਦਕਰ ਨੇ, ਉਹਨੂੰ ਲਾਗੂ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਜਿਹੜੀ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਮੰਗ ਆਉਂਦੀ, ਜਿਹੜੀ ਵਿਧਾਨ ਦੇ ਘੇਰੇ 'ਚ ਨਹੀਂ ਆਉਂਦੀ, ਉਹ 'ਤੇ ਤਾਂ ਚਰਚਾ ਹੋ ਸਕਦੀ ਹੈ ਵੀ ਯਾਰ ਇਹਨਾਂ ਦੀ ਮੰਗ ਹੀ ਉਹ ਹੈ ਜਿਹੜੀ ਵਿਧਾਨ 'ਚ ਹੀ ਨਹੀਂ ਆਉਂਦੀ। ਵਿਧਾਨ ਦੇ ਵਿੱਚ ਕਾਨੂੰਨ ਬਣਨਾ ਪਾਰਲੀਮੈਂਟ ਦੇ ਵਿੱਚ, ਐਮ ਐਸ ਪੀ ਗਰੰਟੀ ਕਾਨੂੰਨ ਸਰਕਾਰ ਬਣਾ ਸਕਦੀ ਹੈ, ਕਰਜ਼ੇ ਤੋਂ ਮੁਕਤ ਕਰ ਸਕਦੀ ਹੈ। ਜਦੋਂ ਵੱਡੇ ਘਰਾਣਿਆਂ ਦੇ ਚੌਦਾਂ ਚੌਦਾਂ ਕਰੋੜ ਲੱਖ ਰੁਪਈਆ ਛੱਡਿਆ ਜਾ ਸਕਦਾ, ਤਾਂ ਕਿਸਾਨਾਂ ਵੇਲੇ ਆ ਕੇ ਕਿਉਂ ਮੂੰਹ ਬੰਦ ਹੋ ਜਾਂਦਾ? ਤਾਂ ਇਸ ਮੋਰਚੇ ਨੇ, ਇਸ ਸੰਘਰਸ਼ ਨੇ ਉਹ ਲੋਕਾਂ ਨੂੰ ਵੀ ਜਾਗ ਲਾਇਆ ਜਿਹੜੇ ਦੁਕਾਨਾਂ 'ਤੇ ਬੈਠ ਕੇ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਇਕੱਲੇ ਕਿਸਾਨਾਂ ਦਾ ਧਰਨਾ। ਅੱਜ ਤੁਸੀਂ ਕਿਸੇ ਦੁਕਾਨ 'ਤੇ ਜਾਓਗੇ, ਕਿਸੇ ਆੜ੍ਹਤ ਦੀ ਦੁਕਾਨ 'ਤੇ ਬੈਠੋਗੇ, ਕਿਸੇ ਹੋਰ ਦੁਕਾਨ 'ਤੇ ਬੈਠੋਗੇ, ਅੱਜ ਇਹ ਕਹਿੰਦੇ ਆ ਵੀ ਜੇ ਕਿਸਾਨ ਨਾ ਲੜਦੇ ਨਾ ਤਾਂ ਦੁਕਾਨਾਂ ਸਾਡੀਆਂ ਰਹਿਣੀਆਂ ਨੇ। ਜਿਹੜਾ ਮੌਲ ਵਾਲਾ ਆਪਾਂ ਕੀਤਾ, ਮੌਲਾਂ ਦੇ ਮੂਹਰੇ ਜਿਹੜੇ ਟਰੱਕ ਟਰੈਕਟਰ ਖੜ੍ਹਾਏ ਆ, ਤਾਂ ਉਹਦੇ ਵਿੱਚੋਂ ਮੈਨੂੰ ਇਹ ਲੱਗਦਾ ਤਸਵੀਰ ਲੋਕਾਂ ਦੇ ਦਿਮਾਗ 'ਚ ਵੜਨੀ ਸ਼ੁਰੂ ਹੋ ਗਈ ਹੈ। ਉਨੀ ਹੋ ਸਕਦਾ ਦੇਸ਼ ਦੇ ਹਾਕਮ, ਦੇਸ਼ ਦੇ ਐਮ ਪੀ, ਦੇਸ਼ ਦੇ ਮੰਤਰੀ ਆਪਦੀ ਮੰਗ ਨੂੰ ਨਹੀਂ ਜਚਾ ਸਕੇ, ਪਰ ਜਿੱਡਾ ਛੇਤੀ ਡੱਲੇਵਾਲ ਸਾਹਿਬ ਨੇ ਆਪਦੇ ਚੌਂਹਠ ਦਿਨਾਂ ਦੇ ਵਿੱਚ ਇਹ ਗੱਲ ਸਮਝਾਉਣ 'ਚ ਕਾਮਯਾਬ ਹੋਏ।
ਤੀਹ ਤੀਹ ਤਰੀਕ ਨੂੰ ਕੀ ਸਮਾਗਮ ਹੋਣ ਵਾਲੇ ਨੇ ਅ, ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ? ਜਿਸ ਤਰ੍ਹਾਂ ਗਿਆਰਾਂ, ਬਾਰਾਂ ਤੇ ਤੇਰਾਂ ਦੇ ਤੁਹਾਡੀਆਂ ਮ- ਕਿਸਾਨ ਪੰਚਾਇਤਾਂ ਰੱਖੀਆਂ, ਉਸ ਤੋਂ ਬਿਨਾਂ ਤੀਹ ਤਰੀਕ ਨੂੰ ਜਿਹੜਾ ਕੋਈ ਵੱਡੇ ਆਗੂ ਪਹੁੰਚ ਰਹੇ ਹੋਣਗੇ ਦੇਸ਼ ਦੇ, ਜਾਂ ਕੋਈ ਅ, ਹੋਰ ਕੋਈ ਅਹਿਮ ਐਲਾਨ ਜਿਹੜਾ ਇੱਥੋਂ ਹੋ ਸਕਦਾ ਤੀਹ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ, ਕੋਟੜਾ ਸਾਹਿਬ?
ਵੇਖੋ, ਤੀਹ ਦੇ ਤਾਂ ਨਹੀਂ ਕੋਈ ਐਲਾਨ ਹੋਣਾ, ਐਲਾਨ ਸਾਡੇ ਹੋ ਗਏ ਆ। ਗਿਆਰਾਂ ਫਰਵਰੀ ਨੂੰ ਅਸੀਂ ਰਤਨਪੁਰਾ ਰਾਜਸਥਾਨ ਦੇ ਵਿੱਚ ਸਾਡੇ ਕਿਸਾਨਾਂ ਦੀ ਜਿਹੜੀ ਲੀਡਰਸ਼ਿਪ ਸੀ ਹਰਿਆਣੇ ਵਾਲੀ ਰਾਤ ਗਈ ਅੱਜ, ਉਹ ਉੱਥੇ ਤਿਆਰੀ ਕਰੂਗੀ। ਬਹੁਤ ਵੱਡਾ ਇਕੱਠ ਉੱਥੇ ਰਾਜਸਥਾਨ ਦੇ ਵਿੱਚ ਰਾਜਸਥਾਨ ਦੇ ਕਿਸਾਨਾਂ ਦਾ ਹੋਊਗਾ, ਉਹ ਅਸੀਂ ਜਾਵਾਂਗੇ ਉੱਥੇ ਸਾਰੀ ਲੀਡਰਸ਼ਿਪ ਮੋਰਚੇ ਦੀ, ਫੋਰਮ ਦੀ। ਦੂਜਾ ਬਾਰਾਂ ਜਨਵਰੀ ਫਰਵਰੀ ਨੂੰ ਬਾਰਾਂ ਫਰਵਰੀ ਨੂੰ ਐਸੇ ਜਗ੍ਹਾ ਦੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ, ਕਿਉਂਕਿ ਨਹੀਂ ਉਹ ਹਜੇ ਇਹ ਬਣਾਵਾਂਗੇ ਅਸੀਂ, ਇਹੀ ਸਟੇਜ ਰੱਖਾਂਗੇ, ਉਹਨੂੰ ਹੋਰ ਲੰਮਾ ਕਰ ਲਾਂਗੇ।
ਵੈਨਿਊ ਕਿਹੜੀ ਸਾਈਡ ਹੈ? ਉੱਥੇ ਹੀ ਜਿੱਥੇ ਪਹਿਲਾਂ ਪੰਚਾਇਤ ਹੋਈ ਸੀ ਜਾਂ ਫਿਰ
ਹੁਣ ਕੋਈ ਦਿੱਕਤ ਨਹੀਂ, ਜਿਹੜੀਆਂ ਟਰਾਲੀਆਂ ਟਰੂਲੀਆਂ ਖੜਾਈਆਂ ਨੂੰ ਹਟਾ ਲਾਂਗੇ। ਤਾਂ ਇਸ ਤੋਂ ਹੀ ਬਣਿਆ ਲੰਮਾ ਪੰਡਾਲ ਦੇ ਵਿੱਚ ਕੋਈ ਆਪਦੇ ਘਰ ਨੂੰ ਦੇਖ ਜੂਗਾ, ਕੋਈ ਆਪਦੇ ਲੰਗਰ 'ਚ ਹਿੱਸਾ ਪਾ ਜੂਗਾ, ਕੋਈ ਇੱਥੇ ਬੈਠ ਜੂਗਾ। ਮੋਰਚੇ ਦੇ ਵਿੱਚ ਅਗਲੇ ਦੀ ਇੱਛਾ ਹੁੰਦੀ, ਅਸੀਂ ਉਹਦੇ ਵੇਖਿਆ ਜ਼ਿਆਦਾ ਲੋਕ ਇੱਧਰ ਜਿਹੜੇ ਬਾਰਡਰ ਤੋਂ ਕੇਰਾਂ ਮੁੜਦੇ ਨੇ, ਬਾਰਡਰ ਤੋਂ ਲੋਕਾਂ ਨੇ ਮੁੜਨਾ ਹੀ ਮੁੜਨਾ, ਬੈਠਣ ਭਾਵੇਂ ਘੱਟ ਕੇਰਾਂ ਜਦੋਂ ਘਰਾਂ ਤੋਂ ਤੁਰ ਪਏ ਇੱਥੇ ਹਾਜ਼ਰੀ ਲੱਗ ਗਈ ਹੈ। ਉਹ ਅਸੀਂ ਇਵੇਂ ਜ਼ਿਕਰ ਪੰਡਾਲ ਦੇ ਵਿੱਚ ਪੂਰੇ ਮੋਰਚੇ ਦੇ ਵਿੱਚ।
ਨਿਰੋਲ ਧਾਰਮਿਕ ਰਹੇਗਾ ਸਮਾਗਮ ਜਿਹੜਾ ਹੋਣ ਵਾਲਾ, ਨਿਰੋਲ ਧਾਰਮਿਕ ਰੱਖਿਆ ਜਾਊਗਾ?
ਦੇਖੋ, ਅਸੀਂ ਤਾਂ ਸ਼ੁਰੂ ਤੋਂ ਹੀ ਡੱਲੇਵਾਲ ਸਾਹਿਬ ਦੀ ਹੈ। ਅੱਜ ਅਖੰਡ ਪਾਠ ਪ੍ਰਕਾਸ਼ ਹੋਇਆ ਤਾਂ ਸਾਨੂੰ ਬੋਲਣ ਤੋਂ ਪਹਿਲਾਂ ਹੀ ਮਨਾ ਕਰਿਆ ਵੀ ਹੁਣ ਬੋਲੋ ਨਾ, ਜਿੰਨਾ ਚਿਰ ਭੋਗ ਨਹੀਂ ਪੈਂਦਾ। ਇੱਥੇ ਕੀਰਤਨ ਜਾਂ ਕੋਈ ਉਹੋ ਜਿਹੀਆਂ ਫਿਲਮਾਂ ਇਤਿਹਾਸਕ ਜਿਹੜੀਆਂ ਸਿੱਖੀ ਨਾਲ ਸੰਬੰਧਿਤ, ਜਿਹੜੇ ਹਕੂਮਤਾਂ ਨੇ ਉਸ ਬੱਚਿਆਂ ਤੇ ਸਾਡੇ ਸਾਹਿਬਜ਼ਾਦਿਆਂ ਦੀ ਫਿਲਮ, ਇਹ ਸਾਰਾ ਕੁਛ ਅਸੀਂ ਉਹੀ ਵਿਖਾ ਰਹੇ ਹਾਂ। ਨਹੀਂ ਕੋਈ ਹਾਂ, ਉਹ ਅੱਜ ਚਲਾਈ, ਅੱਜ ਵੇਖੀ ਆ ਸਾਰਿਆਂ ਨੇ।
ਇਹ ਚਾਲੂ ਹੋ ਗਈਆਂ ਫਿਲਮਾਂ ਵਗੈਰਾ ਵਿਖਾਉਣੀਆਂ? ਕਿ ਕਿਹੜੀ ਪਿਕਚਰ ਚਲਾਈ ਗਈ ਅੱਜ?
ਤਾਂ ਬੰਦਾ ਬਹਾਦਰ ਸਾਹਿਬਜ਼ਾਦਿਆਂ ਦੀ ਜਿਹੜੀ ਫਿਲਮ ਦੇਖੀ ਆ, ਉਹ ਸਾਰਿਆਂ ਨੇ ਦੇਖੀ ਆ। ਨਾਲ ਜਿਹੜੀ ਅਸੀਂ ਮੋਰਚੇ ਦੇ ਵਿੱਚ ਜਿਹੜੀਆਂ ਕੁਛ ਹੋਰ ਕੀਤਾ ਉਹ ਵੀ ਚੱਲੀ ਜਾਂਦੀਆਂ। ਤਕਰੀਬਨ ਜਿੰਨਾ ਜਿੰਨਾ ਸਰਕਾਰਾਂ ਨੇ ਉਹਦੇ ਵਿੱਚੋਂ ਇੱਕ ਨਵਾਂ ਲੋਕਾਂ ਨੂੰ ਊਰਜਾ ਮਿਲੂਗੀ ਬਈ ਪਿਛਲੀਆਂ ਸਰਕਾਰਾਂ ਇਤਿਹਾਸ ਦੇ ਵਿੱਚ ਆਪਾਂ ਵੇਖਿਆ ਇਹ ਕੁਛ ਕੀਤਾ ਨਾ ਵੀ ਕਰਨੀ ਹੈ। ਜਦੋਂ ਸਰਕਾਰ ਜਿਹਦੇ ਕੋਲੇ ਤਾਕਤ ਆਉਂਦੀ ਹੈ, ਜਦੋਂ ਸੱਤਾ 'ਤੇ ਕਾਬਜ਼ ਹੁੰਦਾ ਹੈ, ਉਹਨੇ ਹਮੇਸ਼ਾ ਹੀ ਆਪਦੀ ਤਾਕਤ ਦੀ ਵਰਤੋਂ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਵੀ ਜਿਹੜੀ ਦੇਖਿਆ ਆਪਾਂ, ਤਾਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਜਦੋਂ ਤਾਕਤ ਆ ਜਾਂਦੀ ਹੈ, ਅਸਲ ਬੰਦਾ ਪਰਖੇ ਹੀ ਉਦੋਂ ਜਾਂਦਾ ਜਦੋਂ ਕਿਸੇ ਨੂੰ ਤਾਕਤ ਮਿਲਦੀ ਹੈ। ਜੇ ਤਾਕਤ ਸਾਂਭ ਕੇ ਆਪਦੇ ਪਰਿਵਾਰ ਨੂੰ, ਆਪਦੀ ਸਟੇਟ ਨੂੰ, ਆਪਦੇ ਵਿਸ਼ਵਾਸ ਜਿੱਤ ਲਏ। ਹੁਣ ਵੇਖੋ, ਇਕੱਲੇ ਪੈਸਿਆਂ ਨਾਲ ਨਹੀਂ ਲੋਕਾਂ ਦਾ ਮਨ ਜਿੱਤਿਆ ਜਾਂਦਾ। ਡੱਲੇਵਾਲ ਸਾਹਿਬ ਨੇ ਕਿਸੇ ਨੂੰ ਕੁਛ ਦਿੱਤਾ ਤਾਂ ਨਹੀਂ, ਤਕਲੀਫ ਹੀ ਝੱਲੀ ਹੈ। ਤਕਲੀਫ ਝੱਲ ਕੇ ਪੂਰੇ ਭਾਰਤ ਦੇ ਕਿਸਾਨ ਉਹਨਾਂ ਦਾ ਮਨ ਜਿੱਤਿਆ। ਤਾਂ ਮੈਂ ਤਾਂ ਸਲਾਹ ਦੇਊਂਗਾ ਮੁੱਖ ਮੰਤਰੀ ਨੂੰ ਆਪਣੇ ਨੂੰ, ਖਾਸ ਕਰਕੇ ਪੰਜਾਬ ਵਾਲੇ ਨੂੰ, ਇਹਨਾਂ ਨੇ ਬੜਾ ਜਦੋਜਹਿਦ ਕੀਤੀ, ਉਹ ਜਿਹੜੇ ਘਰਾਣੇ ਪਾਸੇ ਕੀਤੇ ਬਈ ਕਦੇ ਉੱਧਰ ਆਪਣੀ ਹੁੰਦੀ ਸੀ ਬਾਦਲ ਦੀ ਗੱਲ, ਕਦੇ ਪਟਿਆਲੇ ਦੀ ਗੱਲ। ਅੱਜ ਲੋਕਾਂ ਨੇ ਤਾਕਤ ਵਰਤੀ ਹੈ, ਅੱਜ ਲੋਕਾਂ ਨੇ ਇਹਨਾਂ ਨੂੰ ਬਲ ਬਖਸ਼ਿਆ, ਅੱਜ ਐਮ ਐਲ ਏ ਵੀ ਬਹੁਤ ਨੇ। ਮੈਨੂੰ ਲੋਕ ਦਾ ਲੋਕਾਂ ਦਾ ਮਨ ਜਿੱਤਣਾ ਚਾਹੀਦਾ ਮੁੱਖ ਮੰਤਰੀ। ਜੇ ਲੋਕਾਂ ਦਾ ਮਨ ਜਿੱਤ ਗਿਆ, ਪੈਸੇ ਦੀ ਲੋੜ ਨਹੀਂ, ਲੋਕਾਂ ਦਾ ਮਨ ਜਿੱਤਣਾ, ਮਨ ਜਿੱਤਣਾ ਆਪ ਤਕਲੀਫ ਝੱਲ ਕੇ। ਜੇ ਮਨ ਜਿੱਤ ਗਿਆ ਫਿਰ ਸਾਰਾ ਕੁਛ ਹੀ ਹੈ, ਜੇ ਮਨ ਨਹੀਂ ਜਿੱਤਦੇ ਫਿਰ ਉਹ ਨਹੀਂ।
ਤਾਂ ਤੀਹ ਤਰੀਕ ਨੂੰ ਹੋਣ ਵਾਲਾ ਸਮਾਗਮ ਜਿਹੜਾ ਹੈ ਖਨੌਰੀ ਬਾਰਡਰ ਉੱਤੇ ਨਿਰੋਲ ਧਾਰਮਿਕ ਰਹੇਗਾ। ਉਹਦੇ ਨਾਲ ਨਾਲ ਹੀ ਕਾਕਾ ਸਿੰਘ ਕੋਟੜਾ ਨੇ ਗਿਆਰਾਂ, ਬਾਰਾਂ ਤੇ ਤੇਰਾਂ ਨੂੰ ਹੋਣ ਵਾਲੀਆਂ ਕਿਸਾਨ ਪੰਚਾਇਤਾਂ ਦੀ ਗੱਲ ਵੀ ਕੀਤੀ ਹੈ ਤੇ ਇੱਕ ਜਾਂਦੇ ਜਾਂਦੇ ਹੋਰ ਗੱਲ ਕਹਿ ਕੇ ਗਏ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਨਸੀਹਤ ਦੇ ਕੇ ਗਏ ਨੇ ਕਿ ਉਹਨਾਂ ਨੂੰ ਸੱਤਾ ਬਖਸ਼ੀ ਹੈ ਪੰਜਾਬੀਆਂ ਨੇ। ਬਾਨਵੇਂ ਦੇ ਕਰੀਬ ਜਿਹੜੇ ਆ ਪਹਿਲੇ ਦੌਰ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਹਨਾਂ ਦੇ ਵਿਧਾਇਕ ਜਿੱਤ ਕੇ ਆਉਂਦੇ ਨੇ, ਤਾਂ ਉਹ ਚੰਗੇ ਕੰਮ ਜਿਹੜੇ ਨੇ ਪੰਜਾਬ ਦੇ ਭਲੇ ਦੇ ਕੰਮ ਕਰਨ, ਉਸ ਤਰ੍ਹਾਂ ਨਾ ਹੋਵੇ ਕਿ ਜਿਸ ਤਰ੍ਹਾਂ ਬਾਦਲ ਸਾਹਿਬ ਜਾਂ ਪਿਛਲੀਆਂ ਸਰਕਾਰਾਂ ਦੇ ਟਾਈਮ ਜਿਹੜਾ ਉਹਨਾਂ ਨੇ ਕਿਹਾ ਕਿ ਹੋਇਆ। ਇਹ ਕਾਕਾ ਸਿੰਘ ਕੋਟੜਾ ਕਹਿ ਰਹੇ ਸਨ।
ਤਾਂ ਦਾ ਅਨਮਿਊਟ ਦੇ ਨਾਲ ਜੁੜੇ ਰਹੋ ਲਗਾਤਾਰ, ਅਸੀਂ ਖਨੌਰੀ ਬਾਰਡਰ ਦੀ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।